ਆਪਣੇ ਪੱਕੇ ਯਾਰ rajvir Jawanda ਦੇ ਸਸਕਾਰ ਮਗਰੋਂ ਭਾਵੁਕ ਹੋਇਆ kulwinder billa ਤੇ ਜਿਸ ਲਈ ਉਹ ਆਪਣੀਆਂ ਪੁਰਾਣੀਆਂ ਯਾਦਾਂ ਤੇ ਦੁੱਖ ਨੂੰ ਸਾਂਝਾ ਕਰਦਾ ਹੈ ਤੇ ਇੱਕ ਪੋਸਟ ਪਾਉਂਦਾ ਹੈ, ਜਿਸ ਵਿੱਚ ਲਿਖਦਾ ਹੈ, ਰਾਜਵੀਰ ਕਿੱਥੇ ਲੱਭੀਏ ਤੈਨੂੰ, ਸਾਨੂੰ ਮਾਫ਼ ਕਰੀਂ ਯਾਰਾ, ਤੈਨੂੰ ਬਚਾਉਣ ਲਈ ਦਿਨ ਇੱਕ ਰਾਤ ਇੱਕ ਕਰ ਦਿੱਤੀ, ਪਰ ਸਾਡੇ ਪੱਲੇ ਕੁਝ ਵੀ ਨਾ ਪਿਆ। ਰੱਬ ਨਾਲ ਮੈਨੂੰ ਤਾਂ ਪੂਰਾ ਗਿਲਾ ਏ, ਰੱਬਾ ਤੈਨੂੰ ਜਮਾਂ ਤਰਸ ਨਹੀਂ ਆਇਆ, ਉਹਦੇ ਨਿੱਕੇ ਨਿੱਕੇ ਜਵਾਕ, ਉਹਦੀ ਮਾਂ, ਘਰਵਾਲੀ, ਭੈਣ, ਕਿਸੇ 'ਤੇ ਤਾਂ ਤਰਸ ਕਰ ਲੈਂਦਾ। ਸਭ ਦਾ ਦਿਲ ਤੋੜਤਾ। ਪੂਰੀ ਦੁਨੀਆ 'ਚ ਜਿੰਨੀਆਂ ਅਰਦਾਸਾਂ ਤੇਰੇ ਲਈ ਹੋਈਆਂ, ਮੈਂ ਆਪਣੀ ਸੁਰਤ 'ਚ ਕਦੇ ਨਾ ਸੁਣੀਆਂ ਨਾ ਦੇਖੀਆਂ। ਲੱਗਦਾ ਰੱਬ ਨੂੰ ਤੂੰ ਜਵੰਦਿਆ ਜ਼ਿਆਦਾ ਪਿਆਰਾ ਸੀ, ਤਾਂ ਹੀ ਉਹ ਤੈਨੂੰ ਲੈ ਗਿਆ ਸਾਡੇ ਕੋਲੋਂ। ਯੂਨੀਵਰਸਿਟੀ ਇਕੱਠੇ ਪੜ੍ਹਦਿਆਂ, ਇਕੱਠਿਆਂ ਨੇ ਸਟੇਜਾਂ 'ਤੇ ਗਾਉਣਾ, ਗਰਾਊਂਡ ਜਾਣਾ। ਹੌਲੀ ਹੌਲੀ ਵਾਹਿਗੁਰੂ ਨੇ ਮਿਹਨਤ ਨੂੰ ਫਲ ਲਾਇਆ, ਲੋਕਾਂ ਦੇ ਗਾਇਕ ਬਣਾਇਆ। ਲੋਕ ਗੀਤ ਵਰਗੇ ਮੇਰੇ ਯਾਰ ਲੋਕ ਗੱਲਾਂ ਕਰਦੇ ਰਹਿੰਦੇ ਸੀ, ਜਵੰਦਾ ਵਰਗਾ ਅਖਾੜਾ ਕੋਈ ਨਹੀਂ ਲਾ ਸਕਦਾ। ਜਿੰਨਾ ਤੇਰੇ ਚਾਦਰਾ ਕੁੜਤਾ ਲਾਇਆ ਜੱਚਦਾ ਸੀ, ਸ਼ਾਇਦ ਹੀ ਕਿਸੇ ਹੋਰ ਕਲਾਕਾਰ ਦੇ ਇਹ ਨਾਲ ਜੱਚਦਾ ਹੋਵੇ। ਤੈਨੂੰ ਦੱਸਣਾ ਚਾਹੁੰਨਾ ਤੇ ਤੈਨੂੰ ਦੱਸਣਾ ਚਾਹੁੰਦੇ ਤੇਰੇ ਜਾਣ ਪਿੱਛੋਂ ਦੁਨੀਆ ਦੀ ਕਿਹੜੀ ਅੱਖ ਏ ਜਿਹੜੀ ਨਾ ਰੋਈ ਹੋਵੇ। ਤੈਨੂੰ ਦੁਨੀਆ ਬਹੁਤ ਪਿਆਰ ਕਰਦੀ ਏ। ਜਦ ਤੈਨੂੰ ਕੱਲ੍ਹ ਮੋਢਾ ਦਿੱਤਾ ਤੇਰੇ ਅੰਤਿਮ ਸੰਸਕਾਰ ਟਾਈਮ, ਰੱਬ ਜਾਣਦਾ ਸੀ ਕੀ ਬੀਤੀ ਤੇਰੀ ਬੇਟੀ ਉਹ ਟਾਈਮ ਕਹਿ ਰਹੀ ਸੀ, ਪਾਪਾ ਹੁਣ ਤਾਂ ਉੱਠ ਜਾਓ, ਲਾਸਟ ਮੌਕਾ ਏ। ਇਹ ਗੱਲਾਂ ਜਾਨ ਕੱਢਦੀਆਂ ਸੀ। ਤੂੰ ਫਿਕਰ ਨਾ ਕਰੀਂ, ਅਸੀਂ ਪਰਿਵਾਰ ਨਾਲ ਦਿਨ ਰਾਤ ਖੜ੍ਹੇ ਰਹਾਂਗੇ। ਘਰ ਦੇ ਇੱਕ ਵੀਰ ਬਣ ਕੇ, ਬੀਬੀ ਦੇ ਪੁੱਤ ਬਣ ਕੇ, ਜਵਾਕਾਂ ਦੇ ਮਾਮੇ ਬਣ ਕੇ ਪੂਰਾ ਸਾਥ ਨਿਭਾਵਾਂਗੇ। ਅਲਵਿਦਾ ਯਾਰਾ, ਤੇਰੀ ਬਹੁਤ ਯਾਦ ਆਊ।